ਅੱਜ ਮੈਂ ਤੁਹਾਨੂੰ ਸਲੀਵ ਕਿੱਦਾਂ ਆਪਾਂ ਕੱਟਦੇ ਆ ਉਹਦੇ ਬਾਰੇ ਦੱਸੂੰਗੀ। ਸਭ ਤੋਂ ਪਹਿਲਾਂ ਕੱਪੜੇ ਨੂੰ ਐਨ ਸੈਟਿੰਗ ਕਰਕੇ ਵਿਛਾ ਲੈਣਾ। ਉਸ ਤੋਂ ਬਾਅਦ ਜਿੰਨੀ ਬਾਂਹ ਦੀ ਲੰਬਾਈ ਹੋਈ ਲੰਬਾਈ ਲੈ ਲੈਣੀ। ਤਿਆਰ ਬਾਂਹ ਆਪਣੀ ਹੈਗੀ ਆ ਸਾਢੇ ਸੋਲਾਂ, ਠੀਕ ਹੈ, ਸਾਢੇ ਸੋਲਾਂ। ਉਸ ਤੋਂ ਅੱਗੇ ਦੋ ਇੰਚ ਆਪਾਂ ਵਾਧਾ ਰੱਖ ਲੈਣਾ ਵਾ, ਕਿਉਂਕਿ ਅੱਧਾ ਇੰਚ ਆਪਣਾ ਇੱਧਰ ਹੋ ਜਾਂਦਾ, ਡੇਢ ਆਪਾਂ ਫੋਲਡਿੰਗ ਕਰਨਾ ਵਾ। ਇਹ ਤੋਂ ਬਾਅਦ ਆਪਾਂ ਇੱਥੇ ਤਿੰਨ ਇੰਚ ਦਾ ਇੱਕ ਨਾ ਨਿਸ਼ਾਨ ਲਾਵਾਂਗੇ, ਤਿੰਨ ਤਿੰਨ ਇੰਚ ਦੇ। ਇਹਨੂੰ ਸਿੱਧਾ ਕਰਾਂਗੇ। ਹੁਣ ਤੁਸੀਂ ਕੀ ਕਰਨਾ ਵਾ, ਆਪਾਂ ਇੱਥੋਂ ਗੁਲਾਈ ਵੀ ਪਾਣੀ ਆ ਤੇ ਮੋਢੇ ਦਾ ਨਿਸ਼ਾਨ ਵੀ ਲਾਉਣਾ। ਮੋਢਾ ਆਪਣਾ ਬ੍ਰੈਸਟ ਕਿੰਨੀ ਆ? ਵੀਹ। ਜਿੰਨੀ ਆਪਣੀ ਬ੍ਰੈਸਟ ਆ, ਹੁਣ ਆਪਣੀ ਵੀਹ ਬ੍ਰੈਸਟ ਆ, ਉਹਦੇ ਲਈ ਆਪਾਂ ਨੂੰ ਸਾਢੇ ਅੱਠ ਮੋਢਾ ਚੜ੍ਹਨਾ ਵਾ ਆਪਣਾ, ਠੀਕ ਆ। ਇੱਥੋਂ ਆਪਣਾ ਤੁਸੀਂ ਦੋ ਇੰਚ ਦਾ ਨਿਸ਼ਾਨ ਲਾ ਲਓ, ਠੀਕ ਆ। ਦੋ ਇੰਚ ਦਾ ਨਿਸ਼ਾਨ ਲਾ ਕੇ ਇੱਥੋਂ ਤੁਸੀਂ ਸਾਢੇ ਅੱਠ ਲਾ ਲਓ। ਇਹ ਤੁਹਾਡਾ ਫਿਟਿੰਗ ਦਾ ਨਾਪ ਆ, ਠੀਕ ਹੈ ਜੀ। ਇਸ ਤੋਂ ਬਾਅਦ ਮੋਹਰੀ ਕਿੰਨੀ ਆ?
ਪੰਜ।
ਪੰਜ ਮੋਹਰੀ ਆ ਮਤਲਬ ਤਿਆਰ, ਤੇ ਡੇਢ ਇੰਚ ਆਪਾਂ ਵਾਧਾ ਰੱਖਾਂਗੇ। ਸੇਮ ਇੱਥੋਂ ਵੀ ਡੇਢ ਇੰਚ, ਜਿਹੜਾ ਫਿਟਿੰਗ ਦਾ ਨਿਸ਼ਾਨ ਆ ਉਹਨੂੰ ਫਿਟਿੰਗ ਨਾਲ ਮੈਚ ਕਰ ਦਾਂਗੇ, ਜਿਹੜਾ ਆਪਣਾ ਮਾਰਜਨ ਆ ਉਹਨੂੰ ਮਾਰਜਨ ਨਾਲ ਮੈਚ ਕਰ ਦਾਂਗੇ। ਇੱਥੋਂ ਤੁਸੀਂ ਫਿਰ ਗੁਲਾਈ ਪਾਣੀ ਸ਼ੁਰੂ ਕਰਨੀ ਆ। ਆਹ ਜਿਹੜਾ ਤੁਹਾਡਾ ਦੋ ਇੰਚ ਦਾ ਆਪਾਂ ਨਿਸ਼ਾਨ ਲਿਆ ਸੀ, ਇੱਥੋਂ ਤੁਹਾਡੀ ਗੁਲਾਈ ਪਾ ਕੇ ਆਹ ਦੇਖੋ ਇੱਧਰ ਨੂੰ ਆਪਾਂ ਇਹਨੂੰ ਬਾਹਰ ਕੱਢ ਦਾਂਗੇ, ਠੀਕ ਹੈ। ਹਾਂਜੀ, ਪਹਿਲਾਂ ਉਹਦੀ ਲੈਂਥ ਲਾਵਾਂਗੇ, ਉਸ ਤੋਂ ਬਾਅਦ ਆਪਾਂ ਉਹਦਾ ਮਾਰਜਨ ਕਟਿੰਗ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਉਹਦੀ ਗੁਲਾਈ ਪਾਵਾਂਗੇ। ਆਹ ਤੁਹਾਡੀ ਬਾਂਹ ਦੀ ਕੱਟ ਹੋ ਗਈ, ਠੀਕ ਹੈ ਜੀ, ਇਹ ਕਟਾਈ ਹੋ ਗਈ। ਹੁਣ ਇੱਥੋਂ ਤੁਹਾਡੀ ਫਿਟਿੰਗ ਲੱਗਣੀ ਹੈ, ਇੱਥੇ ਤੁਸੀਂ ਕੱਟ ਲਾ। ਦੋ ਇੰਚ ਦਾ ਜਿਹੜਾ ਤੁਸੀਂ ਫੋਲਡਿੰਗ ਰੱਖਿਆ ਵਾ, ਜਿੰਨੀ ਬਾਂਹ ਤੁਹਾਡੀ ਤਿਆਰ ਆ ਸਾਢੇ ਸੋਲਾਂ, ਅੱਧਾ ਇੰਚ ਇੱਧਰੋਂ ਵਿੱਚ ਆ ਜਾਊਗਾ, ਇਸ ਕਰਕੇ ਆਪਾਂ ਸਤਾਰਾਂ ਤੇ ਲਾਵਾਂਗੇ ਨਿਸ਼ਾਨ। ਡੇਢ ਇੰਚ, ਡੇਢ ਡੇਢ ਇੰਚ ਦਾ ਇੱਥੇ ਲਗਾ ਕੇ ਨਿਸ਼ਾਨ, ਇਹਨੂੰ ਇੱਥੋਂ ਕੱਟ ਪਾ ਲੈਣਾ ਕਿ ਜਦੋਂ ਤੁਸੀਂ ਫੋਲਡ ਕਰਨਾ ਵਾ ਤੁਹਾਨੂੰ ਆਸਾਨੀ ਰਹੇ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਹਦੀ ਬਾਂਹ ਤੇ ਕਾਟ ਪਾਵਾਂਗੇ, ਇਹਨੂੰ ਖੋਲ ਲਵਾਂਗੇ। ਕੱਪੜੇ ਨੂੰ ਸਾਰਾ ਸੈਟਿੰਗ ਕਰਾਂਗੇ। ਸੈਂਟਰ ਦੇ ਕੱਟ ਤੋਂ ਪਤਾ ਲੱਗ ਜਾਂਦਾ ਹੁੰਦਾ ਵਾ ਕਿ ਇੱਧਰ ਵਾਲਾ, ਠੀਕ ਆ, ਇੱਥੋਂ ਆਪਣਾ ਸਾਂਝਾ ਕੱਪੜਾ ਵਾ, ਠੀਕ ਆ। ਹੁਣ ਇੱਥੇ ਤੁਹਾਡੀ ਫਿਟਿੰਗ ਦਾ ਨਿਸ਼ਾਨ, ਠੀਕ ਆ, ਇਹ ਤੁਹਾਡਾ ਫਿਟਿੰਗ ਦਾ ਨਿਸ਼ਾਨ ਹੋ ਗਿਆ। ਇੱਥੋਂ ਤੁਸੀਂ ਅੱਧੇ ਇੰਚ ਦੀ ਕਾਟ ਪਾਣੀ। ਆਹ ਤੁਹਾਡੀ ਕਾਟ। ਹੁਣ ਕੋਈ ਕੰਫਿਊਜ਼ਨ ਤਾਂ ਨਹੀਂ ਹੈ? ਠੀਕ ਹੈ, ਸਮਝ ਆ ਗਿਆ ਸਾਰਿਆਂ ਨੂੰ? ਹੁਣ ਤੁਹਾਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਕਿ ਨੈਕਸਟ ਟਾਈਮ ਮੈਨੂੰ ਬਾਂਹ ਨਹੀਂ ਕੱਟਣੀ ਆਉਂਦੀ। ਬਹੁਤ ਈਜ਼ੀ ਵੇ ਆ ਇਹ ਕਟਿੰਗ ਕਰਨ ਦਾ।